ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਨਵੀਂ ਵੀਡੀਓ ਦੇ ਵਿੱਚ। ਕੱਲ ਅਸੀਂ ਪਹੁੰਚੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ। ਅਹ ਤਕਰੀਬਨ ਦਰਸ਼ਨ ਮੇਲੇ ਬਹੁਤ ਵਧੀਆ ਹੋਏ। ਆਪਾਂ ਦੀਪ ਆਪਣੇ ਭਾਣਜਾ ਤੇ ਗੁਰਵੀਰ ਗੁਰੀ ਗੁਰਿੰਦਰ ਗੁਰੀ ਸੋਹੀ ਸਾਹਿਬ ਤੇ ਇਹਨਾਂ ਦੇ ਨਾਲ ਦਰਸ਼ਨ ਕੀਤੇ। ਦਾ ਗਿਆਰਾਂ ਬਾਰਾਂ ਵਜੇ ਅਸੀਂ ਆ ਕੇ ਆਏ, ਅਹ ਕਮਰੇ 'ਚ ਆ ਗਏ ਸੀਗੇ। ਤੁਸੀਂ ਪਿਛਲੇ ਬਲੌਗ ਵਿੱਚ ਦੇਖੇ ਹੋਣਗੇ ਦਰਸ਼ਨ ਮੇਲੇ। ਤੇ ਅੱਜ ਹੁਣ ਅਸੀਂ ਜਾ ਰਹੇ ਹਾਂ ਜੀ, ਤਕਰੀਬਨ ਇੱਥੋਂ ਦੋ ਕਿਲੋਮੀਟਰ ਅੰਦਰ ਗੁਰੂ ਘਰ ਹੈ ਅਹ ਟੋਭਾ ਭਾਈ ਸਾਲੋ ਜੀ, ਤੇ ਆਪਣੇ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਮਹਿਲ ਸਨ, ਉਹਨਾਂ ਦਾ ਘਰ ਸੀ, ਉਹਦੇ ਦਰਸ਼ਨ ਆਪਾਂ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਕਰਾਵਾਂਗੇ ਨਾਲੋਂ ਨਾਲ। ਤੇ ਆਓ ਚੱਲੀਏ ਫਿਰ ਦਰਸ਼ਨ ਮੇਲੇ ਕਰੀਏ। ਹਾਂਜੀ, ਆਹ ਰਸਤਾ ਜਾ ਰਿਹਾ ਹੈ ਗੁਰਦੁਆਰਾ ਬਾਬਾ ਭਾਈ ਗੁਰਦੁਆਰਾ ਸਾਹਿਬ ਬਾਬਾ ਭਾਈ ਸਾਲੋ ਜੀ ਦੇ, ਜਿੱਥੇ ਕਿ ਬਚਨ ਕੀਤੇ ਸਨ ਕਿ ਜਿਹੜਾ ਗੁਰੂ ਘਰ ਦੇ ਲੰਗਰਾਂ ਨੂੰ ਇੱਕ ਪਾਥੀ ਦੇਵੇਗਾ ਤਾਂ ਉਹਦੇ ਇੱਕ ਪੁੱਤਰ, ਦੋ ਦੇਵੇਗਾ ਤਾਂ ਦੋ ਪੁੱਤਰ ਹੋਣਗੇ। ਇਸ ਤਰ੍ਹਾਂ ਲੰਗਰ ਦੀ ਸੇਵਾ ਉਹਨਾਂ ਨੇ ਕਰਵਾਈ ਤੇ ਬਚਨ ਸੱਚ ਹੋਏ। ਇਹ ਹੈ ਜੀ ਪੁਰਾਣਾ ਬਾਜ਼ਾਰ, ਜਿਹਨੂੰ ਬੰਬੇ ਬਾਜ਼ਾਰ ਕਹਿੰਦੇ ਨੇ, ਤੇ ਇਹਦੇ ਵਿੱਚ ਦੇ ਗੁਜ਼ਰ ਕੇ ਸਾਹਮਣੇ ਆਉਂਦਾ ਜੀ ਗੁਰਦੁਆਰਾ ਟੋਭਾ ਭਾਈ ਸਾਲੋ ਜੀ। ਇੱਥੇ ਬਾਬਾ ਬਾਬਾ ਜੀ ਦਾ ਟੋਭਾ ਸੀਗਾ ਤੇ ਗੁਰੂ ਘਰ ਤੋਂ ਬਰਕਤਾਂ ਨੇ ਲਈਆਂ ਨੇ। ਪੂਰੇ ਪਹੁੰਚੇ ਹੋਏ ਮਹਾਂਪੁਰਸ਼ ਸੀਗੇ ਇਹ, ਜਿਨ੍ਹਾਂ ਨੇ ਕਿ ਝਾੜੂ ਦੀ ਸੇਵਾ ਦਰਬਾਰ ਸਾਹਿਬ ਦੀ ਕੀਤੀ। ਗੁਰਦੁਆਰਾ ਟੋਭਾ ਭਾਈ ਸਾਲੋ ਜੀ। ਚਲੋ ਆ ਜਾ ਦੀਪ। ਸੋ ਦਰਸ਼ਨ ਕਰ ਰਹੇ ਹੋ ਆਪਾਂ ਗੁਰਦੁਆਰਾ ਸਾਹਿਬ ਟੋਭਾ ਭਾਈ ਸਾਲੋ ਜੀ ਦੇ। ਸੋ ਇਹ ਉਹਨਾਂ ਦੇ ਦਰਸ਼ਨ ਕਰੋ ਤੁਸੀਂ। ਇਹ ਪਾਵਨ ਪਵਿੱਤਰ ਸਥਾਨ ਜੀ, ਜਿੱਥੇ ਟੋਭਾ ਸਾਹਿਬ ਸੀਗਾ, ਉੱਥੇ ਤੁਸੀਂ ਦੇਖ ਰਹੇ ਹੋ ਪਵਿੱਤਰ ਜਲ, ਜਿੱਥੇ ਕਿ ਵਰ ਮਿਲੇ ਬਾਬਾ ਜੀ ਨੇ ਕਿ ਸੰਗਤਾਂ ਜਦੋਂ ਅਠਾਰਾਂ ਦਾ ਰੋਗ ਜਿਹੜੀ ਨਹੀਂ ਬਣ ਸਕਦੀ ਇਸਤਰੀ ਇੱਥੇ ਇਸ਼ਨਾਨ ਕਰੇ ਤੇ ਜਲ ਛਕੇ। ਚਾਲੀ ਦਿਨ ਨਿਤਨੇਮ ਹਾਜ਼ਰੀ ਭ- ਭਰੂਗਾ ਜਿਹੜਾ ਇੱਥੇ ਤੇ ਜਲ ਸਕੇਗਾ ਤੇ ਉਹਦੇ ਮਨੋਕਾਮਨਾ ਪੂਰੀਆਂ ਹੋਣਗੀਆਂ। ਇੱਧਰ ਪੂਰੀਆਂ ਲਈ ਲੰਗਰ ਚੱਲ ਰਹੇ ਨੇ ਜੀ, ਪੂਰੀਆਂ ਦੀ ਸੇਵਾ ਹੋ ਰਹੀ ਹੈ, ਲੰਗਰ ਲੱਗੇ ਹੋਏ ਨੇ ਅੰਦਰ ਗੁਰੂ ਘਰ ਦੇ।
ਆਹ ਦੇਖੋ ਇੱਧਰ, ਤੁਸੀਂ ਆਪ ਪੜ੍ਹ ਲਿਓ, ਗੁਰੂ ਰਾਮਦਾਸ ਗੁਰੂ ਮੁਖੋ ਉਚਾਰਾ, ਆਨੰਦ ਭਗਤ ਸਾਲੋ ਮਮ ਪਿਆਰਾ। ਤੁਸੀਂ ਆਪ ਪੌਜ਼ ਕਰਕੇ ਸਾਰਾ ਪੜ੍ਹ ਸਕਦੇ ਹੋ। ਗੁਰੂ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਤੋਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਨੇ। ਇੱਥੋਂ ਲੰਗਰਾਂ ਦੇ ਵਿੱਚੋਂ ਚਾਹ ਪੀ ਰਹੇ ਹਾਂ ਜੀ ਅਸੀਂ। ਦੀਪ, ਚਾਹ ਕਿਵੇਂ ਲੱਗੀ ਲੰਗਰਾਂ ਦੀ?
ਬਹੁਤ ਟੇਸਟੀ।
ਦੀਪ ਕਹਿੰਦਾ ਲੰਗਰ ਦੀ ਚਾਹ ਛਕਾਂਗੇ ਜ਼ਰੂਰ। ਅਸੀਂ ਰਾਹ 'ਚ ਲ- ਚਾਹ, ਕਿਉਂ ਸਵੇਰ ਦਾ ਟਾਈਮ ਸੀਗਾ, ਦੁਕਾਨਾਂ ਦੇ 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 ਕੋਈ ਸਫਾਈ ਵਾਲੀ ਜਗ੍ਹਾ ਨਹੀਂ, ਪਰ ਬਾਬਾ ਜੀ ਦਾ ਹੁਕਮ ਹੋ ਰਹੀ ਸੀਗਾ। ਬਾਬਾ ਭਾਈ ਸਾਲੋ ਜੀ ਦੇ ਲੰਗਰਾਂ 'ਚ ਚਾਹ ਅਹ, ਸਾਨੂੰ ਮਿਲੀ ਹੈ ਤੇ ਪੀ ਕੇ ਫਿਰ ਅੱਗੇ ਜਾਂਦੇ ਹਾਂ ਜੀ। ਤੇ ਉੱਪਰ ਬਣਿਆ ਹੋਇਆ ਲੰਗਰ ਹਾਲ। ਪਹਿਲਾਂ ਸਲਾਹ ਹੈ ਹੀ ਨਹੀਂ ਸੀ, ਫਿਰ ਦੀਪ ਕਹਿੰਦਾ ਚਲੋ ਪ੍ਰਸ਼ਾਦਾ ਵੀ ਛਕ ਲੈਂਦੇ। ਗਿਆਰਾਂ ਵਜੇ ਨੇ ਤੇ ਪੂਰੀਆਂ ਦਾ ਲੰਗਰ ਹੈ। ਕਹਿੰਦੇ ਆਪਾਂ ਦੂਜਾ ਲੰਗਰ ਹੈ, ਪਰ ਬਾਬਾ ਜੀ ਨੇ ਪੂਰੀਆਂ ਖਵਾਉਣੀਆਂ ਨੇ। ਦੀਪ, ਆਪਾਂ ਨੂੰ ਪਾ ਦਿਓ ਜੀ, ਫਤਿਹ ਜੀ। ਆਪਾਂ ਗੁਰਦੁਆਰਾ ਗੁਰੂ ਕੇ ਆਪਣਾ ਭਾਈ ਸਾਹਿਬ ਜੀ ਦਾ ਜਿਹੜਾ ਟੋਭਾ ਸੀਗਾ, ਭਾਈ ਸਾਲੋ ਜੀ ਦਾ ਟੋਭਾ, ਉੱਥੇ ਦਰਸ਼ਨ ਮੇਲੇ ਕੀਤੇ ਤੇ ਲੰਗਰ ਪਾਣੀ ਛਕਿਆ ਸਵੇਰ ਦਾ। ਤੇ ਹੁਣ ਚੱਲੇ ਆ ਜੀ ਗੁਰਦੁਆਰਾ ਗੁਰੂ ਕੇ ਮਹਿਲ, ਜਿੱਥੇ ਗੁਰੂ ਪਾਤਸ਼ਾਹ ਜੀ ਡੇਲੀ ਸੇਵਾ ਸਰੋਵਰ ਸਾਹਿਬ ਦੀ ਸ੍ਰੀ ਦਰਬਾਰ ਸਾਹਿਬ ਵਿੱਚ ਆਉਂਦੇ ਤੇ ਸ਼ਾਮ ਨੂੰ ਜਾ ਕੇ ਆਪਣੇ ਮਹਿਲਾਂ ਵਿੱਚ ਆਰਾਮ ਕਰਦੇ। ਸੋ ਉਸ ਗੁਰੂ ਘਰ ਦੇ ਆਪਾਂ ਦਰਸ਼ਨ ਕਰਨ ਚੱਲੇ ਆ। ਨਾਲ ਆ ਰਹੇ ਨੇ ਦੀਪ ਤੇ ਗੁਰੀ ਵੀ। ਤੇ ਬਹੁਤ ਭੀੜਾ ਬਾਜ਼ਾਰ ਹੈ ਜੀ, ਦੇਖੋ ਇਹ ਬਾਜ਼ਾਰ ਹੈ ਜੀ, ਪੁਰਾਣੇ ਬਾਜ਼ਾਰ ਨੇ ਇਹ, ਸ਼ਹਿਰ ਪੁਰਾਣਾ। ਤੇ ਇਹ ਜੀ ਦਰਸ਼ਨ ਕਰੋ ਗੁਰਦੁਆਰਾ ਗੁਰੂ ਕੇ ਮਹਿਲ। ਚਲੋ ਦੀਪ ਚੱਲੀਏ ਫਿਰ, ਆ ਜਾਓ ਅੰਦਰ, ਨਮਸਕਾਰ ਕਰੀਏ। ਹਾਂ, ਆ ਜਾਓ, ਆ ਜਾਓ। ਜੋੜੇ ਅੰਦਰ ਹੀ ਸਾਈਡ ਤੇ ਲਾ ਦਿੰਦੇ ਆ।
ਇਹ ਭੋਰਾ ਸਾਹਿਬ ਥੱਲੇ।
ਅੱਛਾ ਜੀ।
ਗੁਰੂ ਰਾਮਦਾਸ ਜੀ ਦਾ ਘਰ ਹੈ।
ਪਹਿਲਾਂ ਇੱਥੇ ਰਿਹਾਇਸ਼ ਗੁਰੂ ਰਾਮਦਾਸ ਜੀ, ਗੁਰੂ ਅਰਜਨ ਪਾਤਸ਼ਾਹ ਜੀ ਦੇ ਮਹਿਲ ਨੇ ਜੀ ਇਹ। ਥੱਲੇ ਭੋਰਾ ਸਾਹਿਬ ਹੈ, ਸਾਹਮਣੇ ਤੁਸੀਂ ਇਤਿਹਾਸ ਦੇਖ ਰਹੇ ਹੋ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਕੇ ਮਹਿਲ ਤੇ ਸ਼੍ਰੀ ਅੰਮ੍ਰਿਤਸਰ ਪਾਵਨ ਧਰਤੀ ਗੁਰੂ ਅਮਰਦਾਸ ਜੀ, ਭਾਈ ਜੇਠਾ ਜੀ, ਗੁਰੂ ਰਾਮਦਾਸ ਜੀ ਨੂੰ ਨਾਲ ਲੈ ਕੇ ਪਵਿੱਤਰ ਚਰਨ ਪਾਏ, ਹੁਕਮ ਕੀਤਾ ਕਿ ਇੱਥੇ ਆਪਣਾ ਘਰ ਬਣਾਓ ਤੇ ਨਵੀਂ ਨਗਰੀ ਵਸਾਓ। ਸੋ ਇਹ ਬਾਕੀ ਦਾ ਇਤਿਹਾਸ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ ਜੀ। ਤੇ ਇੱਧਰ ਨੇ ਭੋਰਾ ਸਾਹਿਬ ਦੇ, ਤੇ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਆ ਨੀਚੇ ਜਾ ਕੇ।